ਭੈਣ ਜੀ ਹੋ ਗਏ ਤਿਆਰ?
ਹਾਂਜੀ ਭਾਬੀ, ਹੋ ਗਏ ਆ। ਅੱਗੇ ਲੇਟ ਹੋ ਗਿਆ, ਮੈਨੂੰ ਤਾਂ ਕਹਿੰਦੇ ਛੇ ਵਜੇ ਚੱਲ ਜਾਣਾ ਵਾ।
ਅੱਛਾ। ਹਾਏ ਹਾਏ, ਮੈਂ ਤਾਂ ਸਗੋਂ ਤੁਹਾਡੇ ਨਾਲ ਸਲਾਹ ਕਰਨ ਆਈ ਆ।
ਹਾਏ, ਕਾਹਦੀ ਸਲਾਹ ਭਾਬੀ?
ਭੂਆ ਕਿੱਥੇ ਆ?
ਭੂਆ ਨਹਾਉਣ ਡਏ ਆ।
ਭੂਆ ਨੇ ਤਾਂ ਰਹਿਣਾ ਤਿੰਨ ਚਾਰ ਦਿਨ ਅਜੇ।
ਆਹੋ, ਭਾਵੇਂ ਰੁਕਣਗੇ ਜੇ।
ਤੇ ਪਰ ਨਾ ਮੈਂ ਤਾਂ ਸਲਾਹ ਤੁਹਾਡੇ ਨਾਲ ਇਹ ਕਰਨ ਆਈ ਸੀਗੀ ਵੀ ਮੇਰਾ ਇਰਾਦਾ ਬਣ ਡਿਆ ਸੀਗਾ ਵੀ ਮੈਂ ਮੈਂ ਵੀ ਆਪਣੇ ਭਰਾ ਨੂੰ ਜੱਕ ਰੱਖੜੀ ਬੰਨ੍ਹਣਾ ਵਾ।
ਹਾਂਜੀ। ਅੱਛਾ।
ਆਹੋ, ਤੇ ਮੈਂ ਕਹਿਣ ਡਈ ਵੀ ਚੱਲ ਮੈਂ ਲਾਹ ਹੀ ਤੱਕਨੀ ਆ ਤੇ ਭੈਣ ਜੀ ਨੂੰ ਕਹਿੰਨੀ ਆ ਵੀ ਇੱਕ ਅੱਧਾ ਦਿਨ ਤੁਸੀਂ ਭੂਆ ਲਾਗੇ ਰਹਿ ਲਓ ਤੇ ਮੈਂ ਵੀ ਰਾਤ ਰਹਿ ਆਉਣੀ, ਮੈਂ ਵੀ ਰੱਖੜੀ ਬੰਨ੍ਹ ਆਉਣੀ ਆਪਣੇ ਭਰਾ ਨੂੰ। ਤੇ ਤੁਸੀਂ ਭਾਜੀ ਨੂੰ ਕਹੋ ਹਾਂ ਵੀ ਤੁਸੀਂ ਚੱਲ ਜਾਓ ਤੇ ਤੁਹਾਨੂੰ ਫਿਰ ਆਪੇ ਤੁਹਾਡਾ ਭਰਾ ਛੱਡ ਆਊਗਾ ਮੁੜ ਕੇ।
ਹਾਂ ਹਾਏ ਭਾਬੀ, ਜੇ ਆਹ ਗੱਲ ਹੀ ਤਾਂ ਤੁਸੀਂ ਮੈਨੂੰ ਕੱਲ ਹੀ ਕਹਿ ਦਿੰਦੇ। ਇਹ ਸਗੋਂ ਬੜਾ ਜ਼ੋਰ ਲਾਉਣ ਡਏ ਸੀਗੇ ਕਿ ਮੇਰਾ ਕੰਮ ਬੜਾ ਵਾ ਤੇ ਮੈਂ ਨਹੀਂ ਰਹਿ ਸਕਦਾ, ਤੇ ਮੈਂ ਤੇ ਇਹਨਾਂ ਨੂੰ ਧੱਕੇ ਨਾਲ ਹੀ ਰੱਖਿਆ ਕਿ ਕੋਈ ਗੱਲ ਨੀ ਸੁੱਖ ਕੇ ਚੱਲ ਜਾਂਗੇ। ਜੇ ਆਹ ਗੱਲ ਮੈਨੂੰ ਤੁਸੀਂ ਕੱਲ ਦੱਸ ਦਿੰਦੇ ਤੇ ਮੈਂ ਇਹਨਾਂ ਨੂੰ ਕੱਲ ਹੀ ਕੱਲ ਦੇਣਾ ਸੀਗਾ ਤੇ ਆ ਮੈਂ ਰਹਿ ਲੈਂਦੀ।
ਉਹ ਗੱਲ ਕੱਲ ਦੀ ਨੀਗੀ, ਗੱਲ ਤੇ ਰਾਤੀ ਰਾਤ ਸਲਾਹ ਬਣੀ ਤੇ ਮੈਂ ਤੁਹਾਡੇ ਭਰਾ ਨੂੰ ਪੁੱਛਿਆ ਤੇ ਕਹਿੰਦੇ ਭੈਣ ਜੀ ਨੂੰ ਪੁੱਛ ਲੈ, ਜੇ ਤੇ ਉਹ ਕਹਿੰਦੀ ਆ ਵੀ ਮੈਂ ਰਹਿ ਪੈਣੀ ਆ ਤੇ ਤੂੰ ਚੱਲ ਜਾ ਰੱਖੜੀ ਬੰਨ੍ਹ ਆ। ਚੱਲ ਤੁਹਾਡੇ ਆਸਰੇ ਨਾਲ ਮੈਂ ਵੀ ਰੱਖੜੀ ਬੰਨ੍ਹ ਆਊਂ। ਉਹਦਾ ਭੂਆ ਹੈ ਤੇ ਇੱਥੇ ਹੀ ਆ, ਪਰ ਭੂਆ ਕਰਦੀ ਨੀ ਨਾ ਕੁਛ ਵੀ।
ਨਹੀਂ, ਉਹ ਵਿਚਾਰੀ ਬਜ਼ੁਰਗ ਵਾ, ਉਹ ਤਾਂ ਆਪਣੀ ਰੋਟੀ ਪਾ ਕੇ ਖਾਣ ਜੋਗੇ ਨਹੀਂ ਹੈਗੇ ਤੇ ਉਹਨਾਂ ਨੇ ਕੰਮ ਸਵਾਹ ਕਰਨਾ ਵਾ।
ਹੂੰ ਆਹੋ, ਤੇ ਉਹ ਉਲਟਾ ਸਾਨੂੰ ਭੂਆ ਨੂੰ ਸਾਂਭਣਾ ਪੈਂਦਾ ਵਾ, ਤੁਹਾਨੂੰ ਪਤਾ ਤਾਂ ਹੈ ਹੀ ਆ ਫਿਰ।
ਆਹ ਚਲੋ ਜੇ ਆਈ ਵਿਚਾਰੀ ਚਾਰ ਦਿਨ ਤੇ ਫਿਰ ਹੁਣ ਕੀ ਆ, ਇੱਕ ਪੇਕੇ ਹੀ ਆ, ਜੇ ਰਹਿ ਖਹਿ ਕੇ ਬੰਦੇ ਦਾ ਆਉਣਾ ਹੁੰਦਾ ਵਾ, ਹੋਰ ਕਿੱਥੇ ਜਾਣਾ ਹੁੰਦਾ ਵਾ।
ਤੁਸੀਂ ਏਦਾਂ ਕਰੋ ਹਾਂ, ਤੁਸੀਂ ਭਾਜੀ ਨੂੰ ਕਹਿ ਦਿਓ ਵੀ ਤੁਸੀਂ ਅੱਜ ਜਾਓ ਤਾਂ ਮੈਂ ਪਰਸੋਂ ਆ ਜਾਊਂਗੀ।
ਹਾਏ ਐਵੇਂ ਹੁਣ ਫੇਰ ਮੇਰੇ ਗਾਲੀ ਨਾ ਪੈ ਜਾਣ, ਇਹਨਾਂ ਕਹਿਣਾ ਜੇ ਹਾਂ ਗੱਲ ਸੀ ਤੇ ਮੈਨੂੰ ਕੱਲ ਦੱਸ ਦਿੰਦੀ ਤੇ ਮੈਨੂੰ ਐਵੇਂ ਰੋਕ ਕੇ ਰੱਖਿਆ।
ਚੱਲ ਕੋਈ ਨਹੀਂ, ਉਹ ਵੀ ਭੱਜ ਨਾ ਸਹੁਰੇ ਰਹਿ ਪਏ, ਫਿਰ ਕੀ ਹੋ ਗਿਆ।
ਚੱਲ ਕੋਈ ਗੱਲ ਨੀ ਭਾਬੀ, ਮੈਂ ਵੇਖਦੀ ਆ ਕਹਿ ਕੇ, ਉਹਨਾਂ ਨੇ ਕੀ ਕਹਿਣਾ ਵਾ, ਮੰਨ ਹੀ ਜਾਣਾ ਵਾ। ਚੱਲ ਏਦਾਂ ਕਰੋ, ਜੇ ਤੁਸੀਂ ਜਾਣਾ ਵਾ ਫਿਰ ਤੁਸੀਂ ਕਰ ਲਓ ਤਿਆਰੀ ਤੇ ਟਾਈਮ ਨਾਲ ਰਾਤ ਰਹਿਣਾ ਫਿਰ।
ਫਿਰ ਤੁਹਾਨੂੰ ਪਤਾ ਦੂਰ ਆ ਪੇਕੇ ਮੇਰੇ, ਰਾਤ ਤੇ ਮੇਰੀ ਲੱਗ ਹੀ ਜਾਣੀ ਆ।
ਚੱਲ ਫਿਰ ਆਪੇ ਵੀਰ ਟਾਈਮ ਨਾਲ ਆ ਜਾਓ ਫਿਰ ਸਵੇਰੇ।
ਚੱਲ ਕੋਈ ਨਹੀਂ, ਮੈਂ ਸੁੱਤੇ ਆ ਜਾਊਂਗੀ।
ਤੇ ਫਿਰ ਵੀਰ ਆ ਕੇ ਛੱਡ ਆਊਗਾ ਮੈਨੂੰ।
ਆਹੋ, ਇਹ ਛੱਡ ਆਉਣਗੇ ਤੁਹਾਨੂੰ।
ਆਹ ਤੇ ਪਰ ਟਾਈਮ ਨਾਲ ਆਇਓ ਸਵੇਰੇ ਚੰਗਾ।
ਚੱਲ ਤੁਸੀਂ ਪੁੱਛੋ ਤਾਂ ਸਹੀ, ਪਹਿਲਾਂ ਜਾ ਕੇ ਪੁੱਛੋ ਤਾਂ ਕੀ ਆਂਦੇ ਆ।
ਚੱਲ ਉਹਨਾਂ ਨੇ ਕੀ ਕਹਿਣਾ ਵਾ, ਚੱਲ ਉਹਨਾਂ ਨੂੰ ਮੈਂ ਤੋਰ ਦਿੰਨੀ ਆ, ਨਾਲ ਦੱਸ ਦਿੰਨੀ ਆ ਕਿ ਮੈਨੂੰ ਰਹਿਣਾ ਪੈਣਾ ਵਾ। ਹੈਂ ਚੱਲ ਕੋਈ ਗੱਲ ਨੀ ਭਾਬੀ, ਤੂੰ ਆਪਣੀ ਤਿਆਰੀ ਕਰ ਲੈ ਫਿਰ।
ਚਲੋ ਠੀਕ ਆ। ਚੱਲ ਆਹ ਬਣੀ ਉਹ ਗੱਲ। ਚੱਲ ਹਾਂ, ਨਾਲੇ ਕਰ ਆਪਣੀ ਭੂਆ ਦੀ ਸਾਂਭ, ਖਵਾਲ ਉਹਨੂੰ ਰੰਗ ਬਰੰਗੇ ਭੋਜਨ ਬਣਾ ਬਣਾ ਕੇ, ਬੜੀ ਭੂਆ ਦੀ ਹਿਜਦੀ ਬਣੀ ਸੀ ਨਾ। ਕਰ ਹੁਣ ਕੰਮ ਕਰਦਾ ਸਾਰਾ, ਤੇ ਮੈਂ ਵੀ ਜਾ ਕੇ ਆਪਣੇ ਪੇਕੇ ਰੱਖੜੀ ਬੰਨ੍ਹ ਆਵਾਂ। ਓਦਾਂ ਮੇਰੇ ਕੋਲ ਕਿੱਥੇ ਜਾਇਆ ਜਾਣਾ ਸੀ, ਆ ਵੀ ਬਹਾਨਾ ਹੀ ਮਿਲ ਗਿਆ ਮੈਨੂੰ ਜਾਣ ਦਾ। ਚੱਲ ਮਨਾ, ਉੱਠ ਕੇ ਤਿਆਰ ਹੋ।
ਲੱਗਦਾ ਬੰਬੀ ਬੰਦ ਹੋ ਗਈ ਆ ਤੇ ਰਾਤ ਮੀਂਹ ਦਾ ਵੀ ਪਤਾ ਕੋਈ ਨਹੀਂਗਾ ਤੇ ਮੋਟਰ ਬੰਦ ਹੀ ਕਰ ਆਉਣਾ।
ਮੇਰੀ ਗੱਲ ਸੁਣੋ, ਮੈਂ ਭੈਣ ਜੀ ਨੂੰ ਕਹਿਤਾ ਵਾ ਤੇ ਕਹਿੰਦੀ ਸੀ ਕਿ ਮੈਂ ਰਾਤ ਰਹਿ ਪੈਣੀ ਆ ਫਿਰ।
ਹਾਂ। ਅੱਛਾ। ਠੀਕ ਆ।
ਆਹੋ, ਤੇ ਹੁਣ ਮੈਂ ਤਿਆਰ ਹੋ ਗਈ ਆ ਤੇ ਮੈਂ ਚੱਲੀ ਆ।
ਮੇਰੀ ਗੱਲ ਸੁਣ, ਤੂੰ ਵੀ ਛੇਤੀ ਬੋੜ ਆਈ, ਉਹ ਨਾ ਆਖੀ ਵੀ ਭੈਣ ਜੀ ਆ ਗਈ ਆ ਤੇ ਮੈਂ ਹੁਣ ਦੋ ਦਿਨ ਲਾ ਜਾ ਇੱਥੇ।
ਉਹ ਕੋਈ ਗੱਲ ਨਹੀਂ, ਆ ਜਾਊਂਗੀ ਛੇਤੀ। ਰੋਟੀ ਪਾਣੀ ਤੁਹਾਨੂੰ ਪੱਕਿਆ ਮਿਲ ਜਾਣਾ ਵਾ, ਤੁਸੀਂ ਮੇਰੇ ਕੋਲ ਕੀ ਲੈਣਾ ਹੁਣ?
ਉਹ ਗੱਲ ਰੋਟੀ ਪਾਣੀ ਦੀ ਨਹੀਂ ਹੁੰਦੀ, ਹੋਰ ਵੀ ਕੰਮ ਕਈ ਕਈ ਗੱਲਾਂ ਬਾਤਾਂ ਹੁੰਦੀਆਂ ਵਾ।
ਤੁਸੀਂ ਉਹ ਗੱਲਾਂ ਛੱਡੋ ਸਾਰੀਆਂ। ਮਸਾਂ ਹੀ ਤੇ ਮੇਰਾ ਜੀ ਕੀਤਾ ਵਾ ਮੈਂ ਆਪਣੇ ਪੇਕੇ ਜਾਵਾਂ, ਤੇ ਮਸਾਂ ਹੀ ਮੇਰਾ ਦਾ ਲੱਗਾ ਵਾ। ਨਾਲੇ ਭੂਆ ਤੁਹਾਡੀ ਇੱਥੇ, ਨਾਲੇ ਭੂਆ ਦੀ ਸੇਵਾ ਕਰੋ।
ਉਹ ਚੱਲ ਯਾਰ, ਤੈਨੂੰ ਮੈਂ ਆਖਿਆ ਭੂਆ ਦਾ ਨਾਂ ਨਾ ਲਿਆ ਕਰ, ਉਹਨੇ ਵਿਚਾਰੇ ਦੀ ਹੋਰ ਕਿੱਥੇ ਜਾਣਾ ਵਾ, ਪੇਕੇ ਨਹੀਂ ਛੱਡ ਕੇ ਹੋਰ ਕਿੱਥੇ ਕੋ ਜਾਣਾ ਫਿਰ।
ਉਹ ਚੰਗਾ ਰੱਖੋ ਉਹਨੂੰ, ਦੱਸ ਦੇਣ ਕਰੋ ਉਹਦੀ ਸੇਵਾ।
ਦੱਸ ਦੇਣਾ ਰੱਖੋ ਇੱਥੇ।
ਹੁਣ ਮੈਂ ਪੇਕੇ ਚੱਲੀ ਤੇ ਮੇਰੀ ਕੋ ਤੰਗੀ ਹੋਣ ਡਈ ਫਿਰ।
ਤੇ ਮੇਰੀ ਗੱਲ ਸੁਣ, ਜਾ ਤੈਨੂੰ ਮੈਂ ਡੱਕਣ ਡਿਆ ਵਾਂ, ਤੂੰ ਜਾ। ਤੈਨੂੰ ਕੀ ਮੁੜ ਕੇ ਭੈਣ ਪਕਾਵੇ ਰੋਟੀ ਜਾਂ ਭੂਆ ਪਕਾਊਗੀ, ਕੋਈ ਨਾ ਕੋਈ ਮਸਲਾ ਹੱਲ ਹੋਊਗਾ ਹੀ ਨਾ, ਭੁੱਖੇ ਥੋੜੇ ਸੌਣਾ ਅਸੀਂ।
ਤੇ ਮਸਲਾ ਹੱਲ ਕਰਕੇ ਹੀ ਚੱਲੀ ਆ, ਠੀਕ ਆ? ਤੇ ਚੰਗਾ ਫਿਰ ਮੈਂ ਹੁਣ ਰਾਤ ਰਹਿਣਾ ਜੇ ਉੱਥੇ।
ਤੇ ਮੇਰੀ ਗੱਲ ਸੁਣ, ਤੇ ਛੇਤੀ ਆ ਜੀ ਫਿਰ। ਹੈਂ, ਆਹ ਚੱਲ ਮੈਂ ਦੇਣਾ ਕੋਈ ਨੀ।
ਕੋਈ ਨਹੀਂ ਆ ਜਾਊਂਗੀ, ਤੇ ਮੈਨੂੰ ਪੈਸੇ ਦੇ ਦੋ ਥੋੜੇ ਬਹੁਤੇ। ਆਹੋ
ਹਾਂ
ਦੋ ਡੱਬੇ ਖੜਨੇ ਆ ਮੈਂ।
ਹੈਂ,
ਆਹੋ ਜਿੱਦਾਂ ਤੁਹਾਡੀ ਭੈਣ ਲੈ ਕੇ ਆਉਂਦੀ ਆ ਨਾ ਦੋ ਦੋ ਡੱਬੇ, ਮੈਂ ਵੀ ਓਦਾਂ ਦੋ।
ਆਹ ਲੈ ਰੁਪਈਆ ਦੋ ਹਜ਼ਾਰ,
ਚੱਲ ਦੋ ਹਜ਼ਾਰ ਬੜਾ ਵਾ, ਤੇ ਮੈਂ ਵੀ ਐਤਕੀ ਦੋ ਡੱਬੇ ਲੈ ਕੇ ਜਾਣਾ ਵਾ।
ਠੀਕ ਆ। ਉਹ ਚੱਲ ਦੋ ਦੀ ਤਿੰਨ ਲੈ ਜੀ, ਮੈਨੂੰ ਨਹੀਂ ਪਤਾ, ਤੈਨੂੰ ਪੈਸੇ ਦੇ ਦਿੱਤੇ ਆ ਤੇ ਜਾ ਕੇ ਆਪਣੀ ਮਰਜ਼ੀ ਕਰ।
ਮੇਰਾ ਵੀ ਨਿੱਕਾ ਜਿਹਾ ਭਤੀਜਾ ਵੀ ਉਡੀਕਦਾ ਹੁੰਦਾ ਮੇਰੀ ਭੂਆ ਨੇ ਆਉਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਡੀਕ ਤੇ ਹੁੰਦੀ ਆ।
ਠੀਕ ਵਾ? ਆਹੋ ਤੇ ਜਿੱਦਾਂ ਤੁਹਾਨੂੰ ਆਪਣੀ ਭੈਣ ਦਾ ਚਾਅ ਹੁੰਦਾ ਨਾ, ਓਦਾਂ ਮੇਰੇ ਭਰਾ ਨੂੰ ਵੀ ਚਾਅ ਹੁੰਦਾ ਵਾ।
ਆਹੋ ਉਹ ਚੰਗਾ ਬਾਬਾ ਚੰਗਾ, ਜਾ ਜਾ ਤੂੰ ਜਾ ਜਾ।
ਚੰਗਾ ਫਿਰ ਮੇਰੀ ਬੱਸ ਲੰਘ ਜਾਣੀ ਆ।
ਆਹ ਚੱਲ ਇਹਦਾ ਇਰਾਦਾ ਹੈ ਵੀ ਮੈਂ ਚੱਲ ਜੂਗੀ ਤੇ ਮਗਰੋਂ ਕੰਮ ਹੀ ਨਹੀਂ ਚੱਲਣਾ। ਲੈ ਭੈਣ ਨੇ ਵੀ ਰੋਟੀਆਂ ਰਾਟੀਆਂ ਸਭ ਕੁਝ ਐ ਵਧੀਆ ਬਣਾ ਦੇਣਾ ਤੇ ਭੂਆ ਵੀ ਚੰਗੀ ਭਲੀ ਭੱਜੀ ਫਿਰਦੀ, ਉਹ ਕਿਹੜੀ ਮੰਜੇ ਤੇ ਪੈਂਦੀ।
ਚੱਲ ਆ ਗਿਆ ਮੇਰੇ ਪੇਕਿਆਂ ਦਾ ਘਰ, ਕਿੰਨਾ ਚਿਰ ਹੋ ਗਿਆ ਮੈਨੂੰ ਆਈ ਨੂੰ। ਚੱਲ ਬਹਾਨੇ ਜੇ ਨਾ ਮੈਂ ਵੀ ਆ ਗਈ ਆ, ਉਹਦਾ ਮੇਰੀ ਤੇ ਕੋਈ ਤਿਆਰੀ ਨਹੀਂ ਸੀ ਆਉਣ ਦੀ। ਚੱਲ ਮੇਰੀ ਭਰਜਾਈ ਵੇਖੂਗੀ ਵੀ ਮੇਰੀ ਨਨਾਣ ਦੋ ਦੋ ਡੱਬੇ ਲੈ ਕੇ ਆਈ ਆ। ਦੋ ਡੱਬੇ ਲੈ ਕੇ ਜਾਈਏ ਤੇ ਟੌਰ ਹੀ ਬਣਦਾ ਵਾ। ਚੱਲ ਕੋਈ ਨਾ, ਵੇਹਨੀ ਆ ਕੀ ਦਿੰਦਾ ਮੇਰਾ ਭਰਾ ਮੈਨੂੰ ਫਿਰ। ਚੱਲ ਵੇਖਾਂ ਤਾਂ ਸਹੀ ਕਰਨ ਕੀ ਡਏ ਆ। ਵੇਖ ਕੇ ਪਹਿਲਾਂ ਤਾਂ ਹੈਰਾਨ ਹੀ ਹੋ ਜਾਣਾ ਸਾਰਿਆਂ ਨੇ ਵੀ ਇਹਨੂੰ ਕਿੱਥੋਂ ਰਾਹ ਆ ਗਿਆ। ਚੱਲ ਕੋਈ ਨਾ, ਵੇਖਾਂ ਜਾ ਕੇ ਗਾੜੀ। ਲੈ ਪੇਕਿਆਂ ਦੇ ਘਰ ਆ ਕੇ ਤਾਂ ਠੰਡ ਹੀ ਪੈ ਗਈ ਕਲੇਜੇ ਵਿੱਚ। ਉਹੋ ਹੀ ਯਾਦਾਂ ਆਉਣ ਡੈ ਪਈਆਂ ਪੁਰਾਣੀਆਂ। ਨਿੱਕੇ ਨਿੱਕੇ ਹੁੰਦੇ ਇਸੇ ਵਿਹੜੇ 'ਚ ਖੇਡਦੇ ਰਹੇ ਆ। ਹੈਂ ਕਿੰਨਾ ਪਿਆਰ ਹੁੰਦਾ ਵਾ ਪੇਕਿਆਂ ਦੇ ਘਰ ਨਾਲ, ਕਿੰਨਾ ਮੋਹ ਹੁੰਦਾ ਵਾ, ਆਪਣਾ ਆਪਣਾ ਕਰਦੇ ਰਹੀਦਾ। ਤੇ ਜਦੋਂ ਵਿਆਹੇ ਜਾਈਦਾ ਵਾ ਫਿਰ ਪਰਾਏ ਹੋ ਜਾਈਦਾ ਵਾ। ਚੱਲ ਰਾਤ ਤੇ ਰਹੂੰਗੀ ਨਾ ਅੱਜ ਮੈਂ, ਸਵੇਰੇ ਫੇਰ ਚੱਲ ਉੱਥੇ ਆਪਣੇ ਘਰ।
ਉਹ ਬੱਲੇ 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 ਬੱਲੇ, ਆ ਭੈਣ ਸਾਡੀ ਆਈ ਆ। ਭੈਣ ਤੈਨੂੰ ਕਿੱਥੋਂ ਰਾਹ ਆ ਗਿਆ ਅੱਜ?
ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਲੈ ਦੱਸ ਰਾਹ ਕਿਉਂ ਨਹੀਂ ਆ ਸਕਦਾ, ਮੇਰਾ ਪਿੰਡ ਵਾ।
ਇੰਨੇ ਟਾਈਮ ਬਾਅਦ।
ਕੀ ਕਰਾਂ ਵੀਰ, ਘਰ ਦੇ ਰੁਝੇਵੇਂ ਇਦਾਂ ਦੇ ਆ, ਟਾਈਮ ਹੀ ਨਹੀਂ ਲੱਗਦਾ।
ਹਾਂ, ਉਹ ਘਰ ਤੇ ਕੰਮ ਇਦਾਂ ਰਹਿੰਦੇ ਆ। ਅੱਜ ਮੇਰੀ ਭੈਣ ਮੈਨੂੰ ਲੱਗਦਾ ਮੇਰੇ ਲਈ ਰੱਖੜੀ ਲੈ ਕੇ ਆਈ ਆ।
ਤੇ ਰੱਖੜੀ ਲੈ ਕੇ ਆਈ ਆ ਕਿ ਦੱਸ, ਮੈਂ ਆਪਣੇ ਭਰਾ ਨੂੰ ਰੱਖੜੀ ਨਹੀਂ ਬੰਨਣੀ?
ਹਾਂ, ਆਹ ਤਾਂ ਮੈਨੂੰ ਲੱਗਦਾ ਮੇਰੇ ਮਨਪਸੰਦ ਦੇ ਡੱਬੇ ਆ, ਸੁੱਖ ਨਾਲ ਦੋ ਦੋ।
ਦੋ ਲਿਆਈ ਆ, ਇੱਕ ਭਤੀਏ ਵਾਸਤੇ ਤੇ ਇੱਕ ਭਰਾ ਵਾਸਤੇ।
ਅੱਛਾ, ਵਾਹ, ਆ ਬੱਲੇ, ਆ ਜਾਓ ਫਿਰ ਚਲੀਏ।
ਆਹੋ ਤੇ ਮੈਂ ਇਹ ਸੋਚਿਆ, ਮੈਂ ਕਿਹਾ ਸਾਰੇ ਤੇ ਆਪਣੀਆਂ ਭੈਣਾਂ ਆਉਂਦੀਆਂ, ਜਦੋਂ ਮੇਰੀ ਨਨਾਣ ਆਉਂਦੀ ਆ ਨਾ, ਦੋ ਦੋ ਡੱਬੇ ਲੈ ਕੇ ਆਉਂਦੀ ਆ, ਤੇ ਮੈਂ ਕਿਸੇ ਨੂੰ ਘੱਟ ਵਾਂ?
ਹਾਂ, ਆਹੋ ਆਹੋ, ਅੱਛਾ, ਆ ਠੀਕ ਆ ਗਏ।
ਮੈਂ ਵੀ ਤੇਰੇ ਭਾਈਆ ਕੋਲ ਲੈ ਲਏ ਪੈਸੇ। ਮੈਂ ਕਿਹਾ ਮੈਨੂੰ ਦੋ ਹਜ਼ਾਰ ਰੁਪਈਆ ਦੇ, ਮੈਂ ਦੋ ਡੱਬੇ ਖੜਨੇ ਤੇ ਵਧੀਆ ਵਧੀਆ ਰੱਖੜੀਆਂ ਖੜਨੀਆਂ।
ਅੱਛਾ, ਲੈ ਆ ਤੇ ਵਧੀਆ ਹੋ ਗਿਆ ਫਿਰ ਕੇ।
ਆਹ ਹੋਰ ਤੇ ਨਾਲੇ ਮੈਂ ਕਿਹਾ ਮੈਂ ਕੀ ਰਾਤ ਰਹਿ ਕੇ ਆਉਣਾ ਵਾ।
ਹੂੰ, ਲੈ ਭੈਣ ਲੈ, ਆਹ ਤੇ ਬੜੀ ਖੁਸ਼ੀ ਦੀ ਖਬਰ ਦਿੱਤੀ ਆ। ਹੈਂ, ਚਲੋ ਆਓ ਚਲੀਏ।
ਹੋਰ ਚੱਲ ਚੱਲ।
ਉਹ ਪੰਥ ਦਲਜੀਤ, ਭੈਣ ਆਈ ਆ। ਓਏ, ਉਹ ਭੂਈ ਆਏ ਤੇਰੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ।
ਕੀ ਹਾਲ ਆ?
ਹੋਰ ਸੁਣਾਓ? ਵਧੀਆ ਵਧੀਆ, ਆਜੋ ਬਹਿ ਜਾਓ।
ਸਤਿ ਸ਼੍ਰੀ ਅਕਾਲ ਬੁਲਾ।
ਆ ਜਾ।
ਸੀ ਸਾਤੀ ਦਾ।
ਸਤਿ ਸ਼੍ਰੀ ਅਕਾਲ। ਕੀ ਹਾਲ ਮੇਰੇ ਪੁੱਤ ਦਾ? ਹੈ ਠੀਕ ਆ?
ਠੀਕ।
ਤੇ ਕੀ ਕਰਨ ਡਿਆ ਸੀਗਾ? ਅੱਛਾ, ਹੋਮਵਰਕ ਕਰਨ ਡਿਆ ਵਾ।
ਬਹਿ ਜਾਓ ਭੈਣ,
ਲੈ ਕਰ ਲਾ ਕਰ ਲਾ ਮੇਰਾ ਪੁੱਤ ਹੋਮਵਰਕ।
ਬਹਿ ਜਾਓ।
ਬੈਠੀ ਬਹੂ। ਲੈ ਦੱਸ, ਹੈਂ ਵੇਖਾਂ ਸਕੂਲੇ ਜਾਂਦਾ ਹੁਣ? ਹੈ ਅੱਛਾ, ਪੜਦਾ ਹੁੰਦਾ ਮੇਰਾ ਪੁੱਤ?
ਹਾਂਜੀ,
ਹੂੰ, ਕਿੰਨੇ ਨੰਬਰ ਆਉਂਦੇ ਤੇਰੇ? ਕਿੰਨੇ ਨੰਬਰ ਆਉਂਦੇ ਪੰਥ ਦੇ? ਹੂੰ,
ਲਓ ਜੀ, ਪਾਣੀ ਪੀ ਲਓ।
ਸਟਾਰ ਆਉਂਦਾ।
ਮੈਂ ਤੇ ਨਾ ਐਰਕੀ ਚਾ ਚਾ ਵਿੱਚ ਹੀ ਤੁਰ ਕੇ ਆ ਗਈ ਆ ਤੇ ਬੜਾ ਹੀ ਸਾਹ ਚੜਿਆ।
ਤੇ ਤੁਸੀਂ ਫੋਨ ਕਰ ਦੇਣਾ ਸੀ।
ਮੈਂ ਸੋਚਿਆ ਚੱਲ ਮਿੰਦਾ ਹੀ ਚਲ ਜਾਨੀ ਆ, ਉੱਤੇ ਹੀ ਜਾ ਕੇ ਵੇਖੂ ਕੀ ਕਰਨ ਡਏ ਆ।
ਲੈ, ਫੋਨ ਤੇ ਕਰ ਦਿੰਦੇ ਵੀ ਆਉਣ ਤੁਰਨ ਲੱਗੀ ਆ, ਤੇ ਆਪੇ ਕਿਸ਼ਨ ਲੈ ਆਉਂਦੇ ਤੁਹਾਨੂੰ ਜਾ ਕੇ।
ਮੈਨੂੰ ਤੇ ਚਾਅ ਹੀ ਬੜਾ ਸੀ, ਮੈਨੂੰ ਤੇ ਪਤਾ ਹੀ ਨਹੀਂ ਮੈਂ ਆਉਣਾ ਵਾ।
ਤੇ ਭਾਜੀ ਕਿਉਂ ਨਹੀਂ ਆਏ?
ਰਹਿਣ ਦੇ ਭਾਜੀ ਨੂੰ ਉੱਥੇ ਹੀ ਆ, ਜਿੱਦਾਂ ਦਾ ਹੈਗਾ ਵਾ।
ਕਿਉਂ, ਕੀ ਗੱਲ ਹੋ ਗਈ?
ਆ ਵੀ ਜਾਂਦਾ ਤੇ ਘੰਟੇ ਬਾਅਦ ਕਹਿਣਾ ਚੱਲ ਚੱਲ ਉੱਠ ਚੱਲੀਏ। ਤੇ ਇਹਦੇ ਨਾਲ ਚੰਗਾ ਨੀ ਗਾ ਮੈਂ ਆਰਾਮ ਨਾਲ ਆਈ ਆ, ਰਾਤ ਰਹਿ ਕੇ ਜਾਊਂਗੀ।
ਆਏ ਤੇ ਗੱਲ ਹੈਗੀ ਆ।
ਹੈ ਕਿ ਨਹੀਂ?
ਹੂੰ।
ਭਾਜੀ ਵੀ ਰਹਿ ਪੈਂਦੇ ਰਾਤ।
ਨਹੀਂ, ਉਹਨੇ ਕਿੱਥੇ ਰਹਿਣਾ ਸੀ ਰਾਤ,
ਤੇ ਹੁਣ ਘਰੇ ਕਿਹਨੂੰ ਛੱਡ ਕੇ ਆਏ?
ਘਰ ਭੂਆ ਆਈ ਆ।
ਅੱਛਾ ਅੱਛਾ,
ਆਹੋ,
ਤੇ
ਠੀਕ।
ਇਹਨਾਂ ਦੀ ਸੈਰਸ ਵੀ ਘਰੇ ਹੀ ਆ।
ਸੈਰਸ? ਅੱਛਾ, ਉਹ ਨਹੀਂ ਆਇਆ।
ਉਹਦੀ ਉਹਦੀ ਵੀ ਭੂਆ ਆਈ ਆ ਨਾ, ਸੈਰਸ ਦੀ ਵੀ ਭੂਆ ਆਈ ਤੇ ਪਿਓ ਦੀ ਵੀ ਭੂਆ ਆਈ ਆ।
ਉਹ ਠੀਕ ਆ, ਉਹ ਚਲੋ ਵਧੀਆ।
ਤੇ ਮੈਂ ਕਿਹਾ ਤੁਸੀਂ ਭੂਆ ਦੀ ਸੇਵਾ ਕਰੋ ਰਲ ਕੇ ਦੋਵੇਂ ਪਿਓ ਪੁੱਤ, ਤੇ ਮੈਂ
ਹੂੰ।
ਚੱਲ ਇਸੇ ਬਹਾਨੇ ਤੁਸੀਂ ਆ ਗਏ, ਉੱਦਾਂ ਤੁਸੀਂ ਕਿੱਥੋਂ ਆਉਣਾ ਸੀ?
ਵੀ ਆਪਣੇ ਪੇਕੇ। ਮੈਂ ਕਿੱਥੇ ਆਉਣਾ ਸੀ ਓਦਾਂ।
ਮਮਾ, ਮਮਾ, ਲੇਟ ਕਿੱਥੇ ਗਈ?
ਹਾਂ ਪੁੱਤੂ,
ਉੱਥੇ ਹੋਣੀ ਪੁੱਤ।
ਇੱਥੇ ਲੱਭ ਲਾ। ਤੇ ਮੈਂ ਤੇ ਆਖਿਆ ਚੱਲ ਮੇਰਾ ਲੱਗ ਗਿਆ ਦਾ ਤੇ ਮੈਂ ਆ ਗਈ।
ਤੁਹਾਨੂੰ ਕਿ ਤੇ ਤੁਹਾਨੂੰ ਕਈ ਵਾਰ ਕਹੀਦਾ ਵੀ ਦੀਦੀ ਰਾਤ ਰਹੋ, ਤੁਸੀਂ ਆਉਂਦੇ ਨਹੀਂ।
ਕੀ ਕਰਦੀ ਫਿਰ ਮੈਂ, ਮਜਬੂਰੀ ਅੰਤਰੀ, ਘਰ ਰੋਟੀ ਪਾਣੀ ਪਕਾਉਣ ਵਾਲਾ ਨਹੀਂ ਹੁੰਦਾ ਕੋਈ। ਹੁਣ ਮੈਂ ਮੌਕਾ ਹੀ ਵੇਖਿਆ,
ਚਲ ਆ, ਨਹੀਂ ਵਧੀਆ, ਹੁਣ ਰਹਿਓ ਦੋ ਚਾਰ ਦਿਨ ਕੇ।
ਚੱਲ ਦੋ ਚਾਰ ਦਿਨ, ਇੱਕ ਅੱਧਾ ਦਿਨ ਤੇ ਰਹੂੰਗੀ।
ਚੱਲ ਵਧੀਆ ਰਹਿਓ।
ਆ
ਚੱਲ ਦਲਜੀਤ, ਬਣਾ ਚਾਹ।
ਚੱਲ ਤੁਸੀਂ ਬਹੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਭੈਣ, ਪਹਿਲਾਂ ਚਾਹ ਪੀ ਲੈਂਦੇ।
ਉਹ ਨਹੀਂ ਨਹੀਂ ਵੀਰ, ਰੱਖੜੀ ਪਹਿਲਾਂ ਬੰਨੀ ਦੀ ਆ, ਚਾਹ ਚੂ ਬਾਅਦ ਚ ਪੀ ਲਾਂਗੇ। ਚਾਹ ਦੀ ਕਿਹੜੀ ਗੱਲ ਵਾ, ਚਾਹ ਤੇ ਪੀਣੀ ਹੀ ਪੀਣੀ ਆ।
ਠੀਕ ਆ, ਚਲੋ।
ਤੇ ਮੈਂ ਨਾ ਰੱਖੜੀ ਬੰਨਾਂ ਪਹਿਲਾਂ ਆਪਣੇ ਵੀਰ ਨੂੰ।
ਪੰਥ, ਉਹ ਤੇਰਾ ਭੂਈ ਯਾਰ ਕੀ ਡੱਬਾ ਹੋਰ ਲੈਂਦਾ ਵੱਖਰਾ
ਉਹਦੀ ਮਨਪਸੰਦ ਦੀ ਬਰਫੀ ਆਂਦੀ ਆ ਤੇ ਤੇਰੀ ਮਨਪਸੰਦ ਦੀ ਵੱਖਰੀ ਆਂਦੀ ਆ।
ਖਾਊਂਗਾ। ਠੀਕ ਆ, ਠੀਕ ਆ।
ਲੈ ਤੇਰੇ ਵਾਸਤੇ ਤੇ ਮੈਂ ਮਿਲਕ ਕੇਕ ਆਂਦਾ ਵਾ।
ਉਹ ਲੈ ਭੈਣਾ, ਤੇ ਬੜਾ ਵਧੀਆ ਕੀਤਾ ਈ ਤੂੰ।
ਆਹ ਮੈਂ ਕਿਹਾ ਤੈਨੂੰ ਪਸੰਦ ਬੜਾ ਵਾ।
ਤੈਨੂੰ ਮੇਰੀ ਪਸੰਦ ਆ ਫਿਰ ਪਤਾ ਵਾ।
ਲੈ ਦੱਸ, ਮੈਨੂੰ ਨੀ ਪਤਾ ਹੋਣਾ ਤੇ ਕਿਹਨੂੰ ਪਤਾ ਹੋਣਾ ਹੋਰ।
ਹੂੰ।
ਚੱਲ ਪੰਥ ਇੱਧਰ ਆ, ਤੇਰੇ ਵੀ ਰੱਖੜੀ ਬੰਨਾਂ।
ਲੈ।
ਲੈ ਮੇਰਾ ਪੁੱਤ, ਹੈਂ ਵੱਡੀ ਵੱਡੀ ਉਮਰ ਹੋਏ ਮੇਰੇ ਪੁੱਤ ਦੀ, ਤਰੱਕੀਆਂ ਬਖਸ਼ੇ ਮਾਲਕ ਤੈਨੂੰ, ਚੜ੍ਹਦੀ ਕਲਾ ਚ ਰਵੇ ਮੇਰਾ ਪੁੱਤ, ਹੈ ਸੋਹਣਾ ਸੋਹਣਾ ਪੜ੍ਹੇ ਤੇ ਫਸਟ ਆਇਆ ਕਰੇ ਕਲਾਸ ਵਿੱਚੋਂ। ਲੈ ਤੇਰੀ ਮਨਪਸੰਦ ਦੀ ਵੀ ਬਰਫੀ ਲਿਆਂਦੀ ਆ ਮੈਂ। ਲੈ ਠੀਕ ਆ, ਸਵਾਦ ਵਾ?
ਯਮੀ ਆ,
ਹੂੰ, ਤੂੰ ਮੈਨੂੰ ਉਡੀਕਦਾ ਸੀ ਕੋਈ ਨਹੀਂ ਆਉਣਾ ਵਾ? ਹੈਂ?
ਦਿਖਦਾ ਸੀਗੇ ਤੇ ਭੂਈ ਆਏ ਨਹੀਂ, ਬੜਾ ਚਿਰ ਹੋ ਗਿਆ।
ਅੱਛਾ ਅੱਛਾ ਅੱਛਾ।
ਹੂੰ
ਕੀ ਕਰਾਂ, ਜੀ ਤੇ ਬੜਾ ਕਰਦਾ ਆਉਣ ਨੂੰ, ਪਰ ਉਹੀ ਗੱਲ ਆ ਨਾ, ਘਰ ਦੇ ਰੁਝੇਵੇਂ ਹੀ ਮਰ ਜਾਂਦੇ ਆ। ਕਦੀ ਕੋਈ ਕੰਮ ਕਰ ਲਾ, ਕਦੀ ਕੋਈ ਕੰਮ ਕਰ ਲਾ, ਪਤਾ ਨਹੀਂ ਲੱਗਦਾ ਦਿਨ ਕਿੱਥੇ ਚੜ੍ਹਦਾ ਤੇ ਰਾਤ ਕਿੱਥੇ ਪੈ ਜਾਂਦੀ ਆ।
ਉਹ ਇਹ ਤੇ ਗੱਲ ਹੈਗੀ ਭੈਣ, ਹੁਣ ਸਾਰਾ ਕੰਮ ਤੈਨੂੰ ਹੀ ਕਰਨਾ ਪੈਂਦਾ ਉੱਥੇ।
ਆਹੋ, ਮੈਨੂੰ ਹੀ ਕਰਨਾ ਪੈਂਦਾ ਵਾ ਕਿ ਇੱਕ ਰਹਿੰਦੀ ਖੁੰਦੀ ਇਹਦੀ ਭੂਆ ਆਣ ਕੇ ਬਹਿ ਗਈ ਸਿਰ ਤੇ।
ਹੂੰ ਕਿਉਂ?
ਕੀ ਦੱਸਾਂ ਮੈਂ, ਬੁੱਢੀ ਹੋਈ ਆ ਤੇ ਪਤਾ ਨਹੀਂ ਕਿੱਥੋਂ ਕਿਤੇ ਚੇਤਾ ਇਹਨਾਂ ਨੂੰ ਰੱਖੜੀ ਆ ਗਈ ਆ।
ਹਾਂ। ਅੱਛਾ।
ਹੁਣ ਰੱਖੜੀ ਤੇ ਇੱਕ ਦਿਨ ਪਹਿਲਾਂ ਦੀ ਆਈ ਉਹ, ਤੇ ਹੁਣ ਦਸ ਪੰਦਰਾਂ ਦਿਨ ਤੇ ਕਿਤੇ ਨਹੀਂ ਜਾਂਦੀ ਉਹ।
ਹੂੰ ਉਹ ਚੱਲ ਭੈਣ ਕੋਈ ਨਾ।
ਚੱਲ ਕੋਈ ਗਲਤ ਨੀ ਗੀ, ਪਰ ਉੱਥੇ ਮੰਜੀ ਤੇ ਹੀ ਰੋਟੀਆਂ, ਮੰਜੀ ਤੇ ਹੀ ਚਾਹ। ਮੈਂ ਤੇ ਅੱਗੇ ਇਕੱਲੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਕੀ ਕਰਾਂ ਫਿਰ ਮੈਂ?
ਅੱਛਾ। ਹੂੰ
ਆਹੋ, ਤੇ ਮੈਂ ਫਿਰ ਮਾਰਿਆ ਬਹਾਨਾ, ਮੈਂ ਕਿਹਾ ਮੈਂ ਵੀ ਇੱਕ ਦਿਨ ਰੈਸਟ ਕਰ ਆਵਾਂ ਨਾਲੇ।
ਉਹ ਚੱਲ ਭੈਣ ਤੂੰ ਚੰਗਾ ਕੀਤਾ, ਨਾਲੇ ਬਹਾਨੇ ਨਾਲ ਹੀ ਆਇਆ ਜਾਂਦਾ ਵਾ।
ਆਹੋ, ਹੋਰ ਮੈਂ ਕਿਹਾ ਨਾਲੇ ਮੈਂ ਰਾਤ ਰਹਿ ਤੇ ਨਾਲੇ ਚੱਲ ਮੇਰੀ ਵੀ ਰੈਸਟ ਹੋ ਜੂ ਕਿਤੇ, ਠੀਕ ਆ, ਨਾਲੇ ਮੇਰਾ ਭਤੀਜਾ ਖੁਸ਼ ਹੋ ਜਾਊਗਾ।
ਹੂੰ ਠੀਕ ਵਾ। ਹੋਰ ਕਿਉਂ ਓਏ?
ਕਿਉਂ ਭਤੀਜਿਆ, ਖੁਸ਼ ਵਾਂ? ਅੱਛਾ ਚੱਲ ਆ ਮਾਰਨੀ ਸੀ ਦਲਜੀਤ ਨੂੰ ਆਵਾਜ਼ ਤੇ ਚੁੱਕ ਲੈਂਦੀ ਡੱਬੇ।
ਆਉਂਦੀ ਆ, ਚਾਹ ਲੈ ਆਈ ਉਹ ਹੁਣ ਮੈਨੂੰ ਲੱਗਦਾ।
ਆਹੋ, ਚੱਲ ਪੀ ਲੈਨੇ ਚਾਹ, ਇੱਥੇ ਬਹਿ ਕੇ ਪੀ ਲੈਨੇ ਚਾਹ।
ਲੈ ਵੇਖ ਲਾ, ਘੜੀ ਪਲ ਦਾ ਕਹਿ ਕੇ ਨਾ ਤੇ ਰਾਤ ਲਾਈ ਉੱਥੇ, ਹੈਂ। ਇੰਨਾ ਨਹੀਂ ਪਤਾ ਵੀ ਘਰ ਭੂਆ ਆਈ ਆ, ਭੈਣ ਆਈ ਆ, ਹੈਂ। ਪਰ ਨਾ ਇਹਦੇ ਦਿਮਾਗ ਨੂੰ ਪਤਾ ਨੀ ਕੀ ਹੋ ਜਾਂਦਾ ਵਾ, ਸਿਰਫ ਨਾ ਖਿਜੂ ਖਿਜੂ ਕਰਨ ਦੀ ਸੀ ਵੀ ਮੈਨੂੰ ਰੋਟੀ ਨਾ ਪਾਉਣੀ ਪਏ, ਹੈਂ। ਉਹ ਦਿਲ ਮਾੜੀ ਪਤਲੀ ਖਾਣ ਹੀ ਡੇ ਆ, ਤੇ ਪਰ ਇਹਦਾ ਹਾਲ ਵੇਖ ਲਾ ਵੀ ਘਰ ਪ੍ਰਾਹੁਣੇ ਆਏ ਤੇ ਆਪ ਉਧਰ ਨੂੰ ਚਲ ਗਈ ਆ। ਰਖੜੀ ਦਾ ਕੀ ਆ, ਕਿੰਨੇ ਦਿਨ ਪਏ ਸੀ ਰਖੜੀ ਦੇ ਵਿੱਚ, ਹੈਂ। ਬੰਦਾ ਬਾਹਰ ਜਾ ਕੇ ਬੰਨ ਆਉਂਦਾ ਵਾ। ਇਹਨੇ ਵੇਖ ਲਿਆ ਵੀ ਭੂਆ ਤੇ ਭੈਣ ਆ ਗਈ ਆ ਤੇ ਚੱਲ ਮੇਰਾ ਮੇਰੇ ਭੱਜ ਬਣ ਕੇ ਮੈਂ ਵੀ ਜਾ ਕੇ ਤੇ ਰਖੜੀ ਬੰਨ ਦੇਣੀ ਆ। ਹੱਦ ਹੋਈ ਇਹਦੇ ਵਾਲੀ ਵੀ। ਉਹ ਜਾਣ ਦੇ ਪਰੇ।
ਆ ਮੀਂਹ ਨੇ ਬੜਾ ਕੰਮ ਖਰਾਬ ਕੀਤਾ ਵਾ। ਮੰਮੀ
ਓਏ ਆ ਜਾ ਆ ਜਾ, ਮੰਮੀ ਹੈ ਨਹੀਂ ਘਰ। ਮੇਰੀ ਗੱਲ ਸੁਣ, ਉਹ ਜਿੱਧਰ ਗਏ ਕੰਮ ਹੋ ਗਿਆ ਉਹ?
ਕੰਮ ਤੇ ਹੋ ਗਿਆ ਵਾ ਤੇ ਤੁਸੀਂ ਕਹਿੰਦੇ ਮੰਮੀ ਘਰ ਹੈ ਨਹੀਂ?
ਤੈਨੂੰ ਮੈਂ ਕੀ ਦੱਸਾਂ ਵੀ ਘਰ ਪ੍ਰਾਹੁਣੇ ਆਏ ਈ ਉਹ, ਤੇ ਮੈਂ ਇਹ ਰਖੜੀ ਬੰਨ ਆਵਾਂ ਨਾ, ਮੈਂ ਕਿਸੇ ਦੇ ਹੁੰਦਿਆਂ ਕੋਈ ਮਾੜਾ ਚੰਗਾ ਕਹਿਣ ਜੋਗਾ, ਤੇ ਮੈਂ ਤੇ ਫਿਰ ਇਹੋ ਗੱਲ ਕਹਿਣੀ ਵੀ ਜਾ ਚੱਲ ਜਾ,
ਹਾਂ ਆਹੋ, ਆਹ ਇਹ ਬੜੀ ਮਾੜੀ ਗੱਲ ਵਾ ਯਾਰ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਮੰਮੀ ਨੂੰ।
ਹੈਂ। ਪਰ ਨਾ ਉਹਦਾ ਵੀ ਨਾ ਉਹਨੂੰ ਚਾਹੀਦਾ ਸੀ ਆਏ ਨਾ, ਇੰਨਾ ਟਾਈਮ ਹੋ ਗਿਆ ਵਾ, ਰਖੜੀ ਘੰਟਾ ਦੋ ਘੰਟੇ ਚਾਰ ਘੰਟੇ ਆ, ਬਸ ਇੱਥੇ ਥੋੜੀ ਥੋੜੀ ਲੱਗ ਲੱਗ ਜਾਂਦੀ।
ਤੇ ਯਾਰ ਜਾਣਾ ਕਿਹੜੀ ਗੱਲੋਂ ਸੀਗਾ ਜਦੋਂ ਪਤਾ ਘਰ ਪ੍ਰਾਹੁਣੇ ਆਏ ਆ, ਭੂਆ ਆਈ ਤੇ ਕੀ ਸੋਚੂ ਭੂਆ ਵੀ ਆਪ ਹੀ ਰੋਟੀਆਂ ਪਕਾ ਕੇ ਖਾਣੀਆਂ ਇੱਥੇ ਫੇਰ ਆ ਗਏ।
ਯਾਰ ਦੱਸਾਂ ਗੱਲ ਕੀ ਆ ਪੁੱਤ, ਜਦੋਂ ਘਰ ਬੰਦਾ ਆਇਆ ਹੋਏ ਨਾ ਤੇ ਬੰਦ ਨਹੀਂ ਜਾਣਾ ਚਾਹੀਦਾ ਕਿਤੇ,
ਪਰ ਮੰਮੀ ਸਾਡੀ ਨਾ ਬੜਾ ਦਿਮਾਗ ਚਲਾਉਂਦੀ ਆ ਵੀ ਹੁਣ ਤੇ ਡਿੱਕੇ ਚ ਆਏ ਆ ਤੇ ਹੁਣ ਕਰ ਲਓ ਜੋ ਹੁੰਦਾ।
ਉਹੋ ਤੇ ਗੱਲ ਵਾ ਨਾ। ਉਹ ਯਾਰ ਇਹੋ ਤੇ ਗੱਲ ਸੀ ਵੀ ਇਹਨੇ ਹੁਣ ਨਾ ਨੀ ਕੀ ਕਰਨੀ, ਠੀਕ ਆ। ਤੇ ਯਾਰ ਪਰ ਇਦਾਂ ਥੋੜਾ ਚਾਹੀਦਾ। ਮੈਂ ਤਾਂ ਮੈਂ ਕਿਹਾ ਮੈਂ ਚੱਲ ਸਵੇਰੇ ਨਾਲ ਚੱਲ ਜਾਣਾ ਵਾ, ਤੇ ਜੇ ਭੂਆ ਰਹਿ ਪਊਗੀ ਤੇ ਕੁੜੀ ਨੇ ਚੱਲ ਜਾਣਾ ਵਾ, ਤੇ ਤੂੰ ਇਸ ਤਰ੍ਹਾਂ ਕਰ ਵੀ ਕੱਲ ਚੱਲ ਜੀ। ਨਹੀਂ ਨਹੀਂ ਮੈਂ ਜਾਣਾ ਜਾਣਾ, ਮੈਂ ਕਿਹਾ ਚੱਲ ਜਾ ਫਿਰ, ਮੈਂ ਕੀ ਕਰਨਾ ਫਿਰ ਉਹਨਾਂ ਦੇ ਹੁੰਦਿਆਂ, ਹੈਂ। ਪਰ ਆਪਣਾ ਦਿਮਾਗ ਕੰਮ ਕਰਨਾ ਚਾਹੀਦਾ ਨਾ।
ਉਹ ਪਰ ਮੰਮੀ ਸਾਡੀ ਬੜੀ ਤੇਜ਼ ਵਾ ਵੀ ਆਪੇ ਪਕਾ ਕੇ ਖਾਣਗੀਆਂ ਨਾ।
ਉਹ ਮੇਰੀ ਗੱਲ ਸੁਣ ਲੈ ਪੁੱਤ, ਜਿਹੜਾ ਦੁਨੀਆ ਤੇ ਬੰਦਾ ਆਇਆ ਵਾ ਨਾ, ਉਹਨੇ ਦੋ ਤਿੰਨ ਟਾਈਮ ਰੋਟੀ ਖਾਣੀ ਹੀ ਖਾਣੀ ਹੈ, ਮਾੜੀ ਖਾਵੇ ਚੰਗੀ ਖਾਵੇ ਜੋ ਮਰਜ਼ੀ ਕਰੇ, ਠੀਕ ਨੀ?
ਪਾਪਾ ਉਹ ਤੇ ਗੱਲਾਂ ਹੋਰ ਹੋਈਆਂ, ਪਰ ਇਹ ਤੇ ਕੰਮ ਸਾਰਾ ਦੂਜਾ ਵਾ ਨਾ, ਕੋਈ ਦਿਨ ਤਿਉਹਾਰ ਤੇ ਆਵੇ ਤਾਂ ਨਹੀਂ ਕਰਨਾ ਚਾਹੀਦਾ ਵਾ।
ਹਾਂ ਯਾਰ ਇਹੋ ਤੇ ਗੱਲ ਸੀ, ਮੈਂ ਕਿਹਾ ਤੂੰ ਢਾਈ ਡੰਗ ਖਲੋ ਜਾ ਤੇ ਮੁੜ ਬਾਅਦ ਚੱਲ ਜੀ, ਪਰ ਨਹੀਂ ਕਹਿੰਦੀ।
ਆਹੋ ਮੈਂ ਨਾਲ ਚੱਲ ਜਾਂਦਾ ਤੇ ਰਾਤ ਨਹੀਂ ਤੇ ਰਾਤ ਰਹਿ ਹੁੰਦੇ ਉੱਥੇ।
ਆਹੋ ਉਹ ਤੇ ਗੱਲ ਸੀ, ਤੇ ਜੇ ਤੂੰ ਨਾਲ ਜਾਂਦਾ ਤੇ ਅਗਲੇ ਨੂੰ ਘਰ ਨਾ ਆਂਦੇ, ਤੇ ਨਹੀਂ ਆਉਣਾ ਤੇ ਤਾਂ ਹੀ ਤੂੰ ਉੱਥੇ ਬੈਠੀ ਹੋ।
ਆਹੋ ਪਰ ਨਾ ਮੰਮੀ ਆ ਤੇ ਬੜੀ ਮਾੜੀ ਗੱਲ ਵਾ, ਏਦਾਂ ਨਹੀਂ ਕਰਨਾ ਚਾਹੀਦਾ। ਜੇ ਇਹ ਕਿਤੇ ਮੰਮੀ ਗਈ ਹੁੰਦੀ ਉੱਥੇ ਤੇ ਉਹ ਚੱਲ ਜਾਂਦੇ ਫਿਰ ਚੰਗੀ ਗੱਲ ਸੀਗੀ, ਬੰਦਾ ਪੁੱਛੇ
ਗੱਲ ਤੇ ਆ ਤੇਰੀ ਸਹੀ, ਜੇ ਪੁੱਤ ਦਿਮਾਗ ਹੁੰਦਾ ਇੰਨੀ ਸੋਚਣ ਵਾਲੀ ਹੁੰਦੀ ਤੇ ਨਾ ਹੀ ਘਰੋਂ ਜਾਂਦੀ, ਠੀਕ ਨੀ? ਤੇ ਪੁੱਤ ਕਿਹੜਾ ਕੋ ਰੋਜ਼ ਤੁਰਿਆ ਵਾ, ਕੋਈ ਦਿਨ ਤਿਉਹਾਰ ਤੇ ਕੋਈ ਤਾਂ ਅੱਜ ਕੱਲ੍ਹ ਜੀ ਆਉਂਦੇ ਚਾਰ ਇਕੱਠੇ ਹੁੰਦੇ ਆ। ਹੁਣ ਇਹਨਾਂ ਪੁੱਤ ਕਿਸੇ ਕੋਲ ਟਾਈਮ ਹੀ ਹੈ ਨੀਗਾ। ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਪਾਨੇ ਆਪਣਾ ਟਾਈਮ ਕੱਢ ਕੇ ਉਹ ਕਿਸ ਤਰ੍ਹਾਂ ਆਉਂਦਾ ਵਾ, ਤੇ ਪਰ ਇਹਨੂੰ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ।
ਫੁੱਫੜ ਕੀ ਸੋਚੂਗਾ ਵੀ ਅਸੀਂ ਘਰ ਆਏ ਆ ਤੇ ਇਹ ਨਿਕਲ ਗਏ ਹੈਂ, ਤੇ ਰੋਟੀ ਪਾਣੀ ਦਾ ਪਤਾ ਨਹੀਂ ਬਣਾਇਆ ਕਿ ਨਹੀਂ ਬਣਾਇਆ ਅਜੇ। ਜੇ ਨਾ ਨਾ ਬਣਾਇਆ ਹੋਊਗਾ ਤੇ ਮੈਨੂੰ ਦੱਸ ਦਿਓ, ਲੈ ਕੇ ਬਾਹਰੋਂ ਕੋ ਲੈ ਆਉਂਦੇ ਖਾਣ ਨੂੰ, ਤੇ ਇਹ ਨਾ ਕੋ ਬਣਾਉਣ। ਉਹ ਤੇ ਵਿਚਾਰੀਆਂ ਆਈਆਂ ਵੀ ਇਹ ਜਾ ਕੇ ਉੱਥੇ ਰਮਾਨ ਨਾਲ ਬਹਿ ਖਾਵਾਂਗੇ, ਇਹ ਥੋੜੀ ਸੀ ਵੀ ਜਾ ਕੇ ਆਪ ਹੀ ਲਾ ਕੇ ਖਾਣੀਆਂ ਵਾ, ਫਿਰ ਕੀ ਫਾਇਦਾ ਹੋਇਆ ਆਉਂਦਾ ਇੱਥੇ।
ਹੁਣ ਤੱਕ ਤੇ ਉਹਨਾਂ ਰੋਟੀ ਪਾਣੀ ਬਣਾ ਗਈ ਆ, ਤੇ ਜੇ ਰਾਤ ਨੂੰ ਕਿਸੇ ਚੀਜ਼ ਦੀ ਲੋੜ ਪਊਗੀ ਨਾ ਤੇ ਉਹ ਜਾ ਕੇ ਬਾਹਰੋਂ ਲੈ ਆਵਾਂਗੇ, ਹੋਰ ਫਿਰ ਕੀ ਕਰਨਾ ਫਿਰ, ਠੀਕ ਨੀ? ਇੱਕੋ ਚੀਜ਼ ਹੀ ਥੋੜ੍ਹੀ ਦੇਈ ਜਾਣੀ ਪ੍ਰਾਹੁਣਿਆਂ ਨੂੰ, ਕੋਈ ਚੀਜ਼ ਵੀ ਹੋਣੀ ਚਾਹੀਦੀ ਬੰਦੇ ਦੀ ਯਾਰ। ਹੈਂ
ਇੱਕ ਕਰਨਾ ਮੰਮੀ ਨੂੰ ਫੋਨ ਕਰ ਲਓ ਵੀ ਚੰਗੇ ਨੀ ਗਾ ਲੱਗੀ ਦਾ ਘਰ ਕੋਈ ਧੀ ਭੈਣ ਆਈ ਹੋਵੇ ਨਾ ਤੇ ਘਰੋਂ ਜਾਂਦੇ ਆ, ਆਉਣਾ ਵਾ ਤੇ ਆ ਜਾ ਫਿਰ।
ਤੂੰ ਇਸ ਤਰ੍ਹਾਂ ਕਰ, ਤੂੰ ਜਾ ਕੇ ਨਾ ਆਪਣੇ ਫੁੱਫੜ ਲਾਗੇ ਬਹਿ ਤੇ ਮੈਂ ਕਰ ਲੈਂਦਾ ਗੱਲ, ਠੀਕ ਆ?
ਆਹੋ ਚਲੋ ਕਰਕੇ ਫੋਨ ਦੱਸਿਓ ਕੀ ਜਾਂਦੇ ਆ।
ਆਹੋ ਮੈਂ ਤਾਂ ਹੁਣੇ ਕਰ ਦਿੰਦਾ।
ਆਹੋ।